ਹਾਂਜੀ ਦੋਸਤੋ, ਚੌਦਾਂ ਮਈ ਦੋ ਹਜ਼ਾਰ ਚੌਵੀ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਹਾਂ ਬਈ, ਤੇ ਆਪਣੇ ਜੋ ਹਜੇ ਬਹੁਤੇ ਬੰਦੇ ਸਕੀਮ ਲਾਈ ਜਾਂਦੇ ਹੋਣਗੇ, ਸੋਚੀ ਜਾਂਦੇ ਹੋਣਗੇ ਵੀ ਐਤਕੀ ਝੋਨੇ ਦੀ ਕਿਹੜੀ ਵੈਰਾਈਟੀ ਲਾਈਏ, ਬਾਸਮਤੀ ਲਾਈਏ, ਮੁੱਛਲ ਲਾਈਏ ਕਿ ਪਰਮਲ ਲਾਈਏ। ਤੇ ਹਜੇ ਆਪਾਂ ਜੱਕਾਂ ਤੱਕਾਂ 'ਚ ਹੋਵਾਂਗੇ, ਸਕੀਮਾਂ ਲਾਈ ਜਾਂਦੇ ਹੋਵਾਂਗੇ ਵੀ ਐਤਕੀ ਕਿਹੜੀ ਵੈਰਾਈਟੀ ਲੱਗੂਗੀ। ਪਰ ਆਹ ਤੁਸੀਂ ਦੇਖ ਲਓ ਬਈ, ਚੌਦਾਂ ਤਰੀਕ ਦੀ ਵੀਡੀਓ ਆ ਤੇ ਝੋਨਾ ਚੱਲਿਆ ਹੋਇਆ ਬਈ, ਤੇ ਆਪਣੇ ਪੰਜਾਬ ਦੀ ਵੀਡੀਓ ਆ। ਆਹ ਤੁਸੀਂ ਦੇਖ ਲਓ ਹਨਾ, ਮਾਹੌਲ ਤੋਂ ਪਤਾ ਲੱਗ ਜਾਂਦਾ ਖੇਤਾਂ ਦੇ ਤੋਂ। ਆਪਣੇ ਪੰਜਾਬ ਦੇ ਮੁਕਤਸਰ ਜ਼ਿਲ੍ਹੇ ਦੀ ਵੀਡੀਓ ਆ ਤੇ ਝੋਨਾ ਬਈ ਲੱਗਿਆ ਹੋਇਆ ਤੇ ਕਈ ਦਿਨ ਹੋ ਗਏ ਝੋਨੇ ਲੱਗੇ ਨੂੰ। ਤੇ ਇਸ ਪਿੱਛੇ ਕੀ ਕਹਾਣੀ ਆ, ਸਾਰੀ ਆਪਾਂ ਗੱਲਬਾਤ ਤੁਹਾਨੂੰ ਸਮਝਾਉਣੇ ਆ। ਵੈਸੇ ਕੋਈ ਵੱਡੀ ਗੱਲ ਨਹੀਂ ਹਨਾ, ਕੋਈ ਇਹ ਨਾ ਸਮਝੇ ਵੀ ਬਹੁਤ ਯਾਰ ਕੋਈ ਰੌਕਟ ਸਾਇੰਸ ਦੱਸਤੀ। ਆਪਾਂ ਨਾਰਮਲ ਇਹ ਵੀਡੀਓ ਬਣਾ ਰਹੇ ਆ ਦੱਸਣ ਦੇ ਲਈ, ਕਿਉਂਕਿ ਫੇਸਬੁੱਕ 'ਤੇ ਇਹ ਵੀਡੀਓ ਕਾਫੀ ਵਾਇਰਲ ਹੁੰਦੀਆਂ ਵੀ ਯਾਰ ਇੱਕ ਪਾਸੇ ਮਸ਼ੀਨ ਕਣਕ ਵੱਢੀ ਜਾਂਦੀ ਆ ਤੇ ਦੂਜੇ ਪਾਸੇ ਝੋਨਾ ਲੱਗੀ ਜਾਂਦਾ। ਲੋਕ ਅਲੱਗ-ਅਲੱਗ ਕਮੈਂਟ ਕਰਦੇ ਆ ਵੀ ਇਹ ਕੀ ਚੱਕਰ ਆ, ਕਿੱਥੇ ਲੱਗਦਾ ਝੋਨਾ, ਕਿਵੇਂ ਲੱਗਦਾ, ਕਿਉਂਕਿ ਸਰਕਾਰ ਦੀਆਂ ਜਿਹੜੀਆਂ ਹਦਾਇਤਾਂ ਹੈਗੀਆਂ ਵੀ ਆਪਾਂ ਬਾਜਵੀਂ ਤਰੀਕ ਤੋਂ ਪਹਿਲਾਂ ਝੋਨਾ ਨਹੀਂ ਲਾ ਸਕਦੇ, ਪਨੀਰੀ ਨਹੀਂ ਬੀਜ ਸਕਦੇ। ਸੋ ਇਹ ਸਾਰਾ ਕੁਝ ਕਿਵੇਂ ਹੁੰਦਾ, ਇਹਦੀ ਪੂਰੀ ਡਿਟੇਲ ਨਾਲ ਆਪਾਂ ਜਾਣਕਾਰੀ ਲੈਂਦੇ ਹਾਂ ਬਾਈ ਹੋਰਾਂ ਤੋਂ। ਤੇ ਦੋਸਤੋ, ਇਸ ਸਮੇਂ ਆਪਾਂ ਖੜ੍ਹੇ ਹਾਂ ਮੁਕਤਸਰ ਜ਼ਿਲ੍ਹੇ ਦੇ ਪਿੰਡ ਦੋਦਾ ਵਿਖੇ, ਬਠਿੰਡਾ ਮੁਕਤਸਰ ਰੋਡ 'ਤੇ ਇਹ ਦੋਦਾ ਪਿੰਡ ਆ। ਤੇ ਇੱਥੇ ਇਹ ਝੋਨਾ ਹਰ ਸਾਲ ਹੀ ਬਹੁਤ ਜ਼ਿਆਦਾ ਵੱਡੇ ਰਕਬੇ ਦੇ ਵਿੱਚ ਲੱਗਦਾ ਹੈਗਾ। ਬਹੁਤ ਕਿਸਾਨ ਆ ਜਿਹੜੇ ਕਣਕ ਵੱਢ ਕੇ ਨਾਲ ਦੀ ਨਾਲ ਇਹ ਝੋਨਾ ਜਿਹੜਾ ਲਾਉਂਦੇ ਹੈਗੇ ਆ। ਤੇ ਆਜੋ ਆਪਾਂ ਜਾਣਕਾਰੀ ਲੈਂਦੇ ਹਾਂ ਕਿਸਾਨਾਂ ਤੋਂ ਵੀ ਇਹ ਕਿਵੇਂ ਲੱਗਦਾ ਝੋਨਾ, ਕਿਹੜੀ ਇਹਦੀ ਵੈਰਾਈਟੀ ਹੁੰਦੀ ਹੈ, ਕਿੰਨੇ ਦਿਨਾਂ ਦੀ ਵੈਰਾਈਟੀ ਹੁੰਦੀ ਆ, ਸਾਰੀ ਜਾਣਕਾਰੀ ਆਪਾਂ ਲੈਂਦੇ ਹਾਂ ਵੀ। ਹਾਂਜੀ ਦੋਸਤੋ, ਆਪਣੇ ਨਾਲ ਹੈਗੇ ਆ ਪਿੰਡ ਦੋਦਾ ਦੇ ਕਿਸਾਨ ਬਲਦੇਵ ਸਿੰਘ, ਜਿਹੜੇ ਕਿ ਹਰ ਸਾਲ ਇਹ ਝੋਨਾ ਲਾਉਂਦੇ ਆ। ਤੇ ਇਹ ਝੋਨਾ ਕਿਵੇਂ ਲੱਗਦਾ, ਕਿਹੜੀ ਵੈਰਾਈਟੀ ਹੁੰਦੀ ਆ, ਆਜੋ ਆਪਾਂ ਜਾਣਕਾਰੀ ਲੈਂਦੇ ਆ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਵਧੀਆ ਜੀ।
ਇਹ ਦੱਸਿਓ, ਜਿਹੜਾ ਆਪਾਂ ਝੋਨਾ ਲੱਗਿਆ ਲਾਈ ਬੈਠੇ ਆ ਹਨਾ, ਕਣਕ ਵੱਢੀ ਆ ਹਜੇ, ਜ਼ਿਮੀਂਦਾਰ ਤੂੜੀਆਂ ਬਣਾ ਕੇ ਹੁਣ ਵਿਹਲੇ ਹੋਏ ਆ ਤੇ ਆਪਣਾ ਝੋਨਾ ਚੱਲਿਆ ਖੜਾ, ਵੀ ਇਹ ਕਿਹੜੀ ਵੈਰਾਈਟੀ ਹੁੰਦੀ ਹੈ ਝੋਨੇ ਦੀ, ਕਿਵੇਂ ਲੱਗਦਾ ਜੀ ਇਹ?
ਹਾਂਜੀ ਹਾਂਜੀ। ਹਾਂਜੀ। ਇਹ ਸੱਠਾ ਗੋਵਿੰਦਾ ਵੱਜਾ ਜੀ।
ਸੱਠਾ ਗੋਵਿੰਦਾ, ਠੀਕ ਹੈ ਜੀ।
ਹਾਂਜੀ ਹਾਂਜੀ।
ਸੱਠੇ ਦਾ ਮਤਲਬ ਵੀ ਇਹ ਸੱਠ ਦਿਨਾਂ 'ਚ ਤਿਆਰ ਹੋ ਜਾਂਦਾ, ਦੋ ਮਹੀਨਿਆਂ 'ਚ।
ਹਾਂ, ਢਾਈ ਕੁ ਮਹੀਨੇ ਲੱਗ ਜਾਂਦੇ ਉਹ ਕਹਿੰਦੇ ਸੱਠਾ।
ਠੀਕ ਹੈ ਜੀ। ਜਦੋਂ ਅੱਜ ਮੰਨ ਲਾ ਆਪਾਂ ਪੱਟ ਕੇ ਪਨੀਰੀ ਲਾਤੀ, ਇਦੋਂ ਢਾਈ ਮਹੀਨੇ ਬਾਅਦ ਇਹਨੇ ਵੱਢਿਆ ਜਾਣਾ।
ਹਾਂਜੀ ਹਾਂਜੀ, ਵੱਡੇ।
ਠੀਕ ਹੈ, ਜਿਵੇਂ ਆਪਣੇ ਚਾਰ ਵਾਲੀ ਮੱਕੀ ਬੀਜਦੇ ਲੋਕ ਹਨਾ, ਉਹਨੇ ਟਾਈਮ 'ਚ ਵੱਢਿਆ ਜਾਂਦਾ।
ਹਾਂ, ਹਾਂਜੀ ਹਾਂਜੀ, ਉਹਨਾਂ ਨੇ। ਹਾਂਜੀ
ਠੀਕ ਹੈ ਜੀ। ਜਿਵੇਂ ਆਪਣੇ ਬਈ ਮਨਜ਼ੂਰੀ ਨਹੀਂ ਮਿਲੀ ਹੋਈ ਆਪਣੇ ਜ਼ਿਲ੍ਹੇ ਨੂੰ ਵੀ ਹਨਾ, ਆਪਾਂ ਦਸ ਜੂਨ ਤੋਂ ਬਾਅਦ ਝੋਨਾ ਲਾ ਸਕਦੇ ਹਾਂ, ਇੱਥੇ ਫਿਰ ਤੁਸੀਂ ਕਿਵੇਂ ਲਾਉਣੇ ਹੋ ਜੀ?
ਹਾਂਜੀ। ਇਹ ਸੇਮ ਚ ਹੀ ਗਿਆ।
ਸੇਮ ਵਾਲਾ ਏਰੀਆ ਕਰਕੇ ਇੱਥੋਂ ਇਹ ਨਹਿਰਾਂ ਲੰਘਦੀਆਂ ਨੇ ਹਨਾ।
ਹਾਂ, ਲਾਈ ਜਾਂਦੇ। ਹਾਂਜੀ ਹਾਂਜੀ ਹਾਂਜੀ।
ਦੋਸਤੋ, ਜਿਹੜੀਆਂ ਬਈ ਰਾਜਸਥਾਨ ਫੀਡਰ ਨਹਿਰਾਂ ਹੈਗੀਆਂ, ਜੁੜਵੀਆਂ ਨਹਿਰਾਂ ਇੱਥੋਂ ਇਸ ਪਿੰਡ ਵਿੱਚ ਦੀ ਲੰਘਦੀਆਂ ਨੇ, ਤਾਂ ਕਰਕੇ ਇਹ ਪਿੰਡ ਜਿਹੜਾ ਸੇਮ ਵਾਲੇ ਏਰੀਏ ਦੇ ਵਿੱਚ ਆਉਂਦਾ। ਇਹਦਾ ਸਟੇ ਵੀ ਲੈਣਾ ਪੈਂਦਾ ਜਾਂ ਕਿ ਮਨਜ਼ੂਰੀ ਮਿਲੀ ਹੋਈ ਹੈ ਪਿੰਡ ਨੂੰ ਜੀ?
ਮਨਜ਼ੂਰੀ ਮਿਲੀ ਹੈ ਕੋਈ ਸਟੇ।
ਮਨਜ਼ੂਰੀ ਮਿਲੀ ਹੋਈ, ਠੀਕ ਹੈ ਜੀ।
ਹਾਂ, ਹਾਂਜੀ।
ਜਦੋਂ ਆਪਾਂ ਇਹ ਝੋਨਾ ਲਾਉਣੇ ਆ, ਫਿਰ ਇਹਦੀ ਪਨੀਰੀ ਕਿਹੜੇ ਮਹੀਨੇ ਵਿੱਚ ਬੀਜੀ ਜਾਂਦੀ ਹੈ ਜੀ?
ਇਹ ਦੇਸੀ ਮਹੀਨਾ ਦਾ ਪਹਿਲੀ ਚੇਤ ਆ ਜੀ, ਤੇ ਤਰੀਕ ਵੇਖ ਲਓ ਉਸ ਹਿਸਾਬ ਨਾਲ ਮਾਰਚ 'ਚ ਹੀ ਆ ਗਈ।
ਹਾਂਜੀ। ਮਾਰਚ 'ਚ ਆ ਗਈ, ਜਦੋਂ ਕਣਕਾਂ ਹਜੇ ਹਰ ਗੰਢ ਹੀ ਖੜੀਆਂ ਹੁੰਦੀਆਂ ਹਨਾ।
ਹਾਂਜੀ ਹਾਂਜੀ ਹਾਂ ਹਾਂਜੀ, ਹਾਰ ਗੰਢ ਹੁੰਦੀ। ਹਾਂਜੀ
ਪਨੀਰੀ ਫਿਰ ਤੁਸੀਂ ਉਦੋਂ ਬੀਜ ਦਿੰਦੇ ਹੋ ਆਪਦੀ।
ਹਾਂਜੀ ਹਾਂਜੀ।
ਬੀਜ ਫਿਰ ਇਹ ਆਪਦਾ ਹੁੰਦਾ ਕਿ ਨਵਾਂ ਹੀ ਆਉਂਦਾ ਜੀ?
ਨਹੀਂ, ਆਪਦੇ ਰੱਖਾਂਗੇ ਜੀ ਉਹਨੂੰ।
ਆਪਦਾ ਹੀ ਰੱਖਦੇ ਹੋ।
ਹਾਂਜੀ।
ਠੀਕ ਹੈ ਜੀ। ਇਹਦਾ ਫਿਰ ਜਿਹੜਾ ਦੂਜੇ ਝੋਨੇ ਵਾਂਗੂ ਹੀ ਹੁੰਦਾ ਹਿਸਾਬ ਕਿਤਾਬ, ਬਿਮਾਰੀਆਂ ਵਗੈਰਾ ਉਵੇਂ ਹੀ ਆਉਂਦੀਆਂ ਕਿ ਫਰਕ ਹੁੰਦਾ ਕੋਈ?
ਨਹੀਂ, ਫਰਕ ਆ ਜੀ, ਇਹ ਸਪਰੇਅ ਵੀ ਇੱਕ ਦੋ ਹੀ ਲੈਂਦਾ ਤੇ ਰੇਹ ਦੇ ਪਾਲਨੇ ਸਾਢੇ ਤਿੰਨ ਗੱਟੇ, ਉਹ ਨਾਲ ਬਹੁਤ ਫਰਕ ਆ ਬਿਮਾਰੀਆਂ ਦਾ।
ਅੱਛਾ। ਠੀਕ ਹੈ ਜੀ। ਅੱਛਾ।
ਹਾਂ, ਇਹ ਥੋੜੀ ਗਰਮੀ ਜ਼ਿਆਦਾ ਭਾਲਦਾ, ਠੰਡ ਨਹੀਂ ਭਾਲਦਾ।
ਗਰਮੀ ਭਾਲਦਾ ਇਹ।
ਹਾਂਜੀ ਹਾਂਜੀ
ਠੀਕ ਹੈ। ਤੇ ਜਿਵੇਂ ਅੱਜ ਕੱਲ੍ਹ ਕੰਮ ਦੀ ਰੁੱਤ ਹੁੰਦੀ ਹੈ ਹਨਾ, ਲੇਬਰ ਵੀ ਬਹੁਤ ਘੱਟ ਮਿਲਦੀ ਆ, ਇਹਦੀ ਲਵਾਈ ਲਵੂਈ ਕਿੰਨੀ ਕੁ ਹੁੰਦੀ ਆ ਜੀ ਇਸ ਸਮੇਂ?
ਹਾਂਜੀ। ਇਹ ਪੂਰਾ ਕੱਸ ਪੈ ਗਿਆ ਉਦੋਂ ਹੋ ਗਈ ਜੀ ਅਠਾਈ ਸੌ, ਪਹਿਲਾਂ ਪੱਚੀ ਸੌ ਤੇ ਲਈ ਗਈ।
ਪੱਚੀ ਸੌ ਤੇ ਲਾਈ ਵੀ ਹੈ।
ਹਾਂਜੀ ਹਾਂਜੀ।
ਤੁਹਾਡੇ ਪਿੰਡ ਦੀ ਲੇਬਰ ਹੀ ਹੁੰਦੀ ਆ?
ਹਾਂ, ਰਪਾਣੇ ਤੋਂ ਆਏ ਸੀਗੇ ਤੇ ਇੱਧਰ ਨਾਲ ਸੂਰਿਆ ਦਾ ਬਾਹਰੋਂ ਆਈ ਸੀ ਲੇਬਰ, ਤੇ ਦੁੱਧ ਦੀ ਹੈਗੀ।
ਹਾਂਜੀ। ਠੀਕ ਹੈ ਜੀ। ਤੁਸੀਂ ਹਰ ਸਾਲ ਹੀ ਲਾਉਣੇ ਹੋ ਇਹ?
ਹਾਂਜੀ ਹਾਂਜੀ।
ਇਹਦਾ ਫਿਰ ਜਦੋਂ ਕਟਾਈ ਹੁੰਦੀ ਹੈ, ਝਾੜ ਝੂੜ ਕਿੰਨਾ ਕੁ ਆ ਜਾਂਦਾ ਜੀ?
ਝਾੜ ਮਗਰਲੇ ਸਾਲ ਤਾਂ ਆ ਗਿਆ ਜੀ ਬਹੱਤਰ ਪਝੱਤਰ ਮਣ ਜੀ, ਹੁਣ ਗਾਂਹ ਵੇਖੂ ਪਤਾ ਲੱਗੂ।
ਗਾਂਹ ਵੇਖੋ ਜੀ।
ਹਾਂਜੀ।
ਉਦੋਂ ਜਦੋਂ ਫਿਰ ਮੀਂਹ ਮੂੰਹ ਦੇ ਵਿੱਚ ਆ ਜੇ ਕੋਈ ਨੁਕਸਾਨ ਨਹੀਂ ਹੁੰਦਾ ਜਦੋਂ ਵੱਢਣਾ ਹੁੰਦਾ? ਕਈ ਵਾਰੀ ਉਦੋਂ ਮੀਂਹ ਵੀ ਸਟਾਰਟ ਹੋ ਜਾਂਦੇ ਆ।
ਨਹੀਂ, ਵਾਹਣ 'ਚ ਤਾਂ ਕੋਈ ਦਿੱਕਤ ਨਹੀਂ ਜੀ, ਵਾਹਣ ਤਾਂ ਮਸ਼ੀਨਾਂ ਦੂਜੀਆਂ ਵੜਦੀਆਂ ਫੋਰ ਬਾਈ ਫੋਰ ਵੜਨ, ਕੋਈ ਦਿੱਕਤ ਨਹੀਂ ਹੈ।
ਬਾਅਦ 'ਚ ਕੋਈ ਦਿੱਕਤ? ਅੱਛਾ। ਵਿਕਦਾ ਕਿੱਥੇ ਹੈ ਜੀ ਇਹ ਫਿਰ?
ਇਹ ਸ਼ਹਿਰ ਦਾ ਪ੍ਰਾਈਵੇਟ ਹੀ।
ਸ਼ਹਿਰ ਹੋਇਆ। ਕੀ ਰੇਟ ਰੂਟ ਕੀ ਹੁੰਦਾ?
ਪਰ ਤਾਂ ਖਿੱਚੀ ਸੀ ਅਠਾਰਾਂ ਸੌ ਤੋਂ ਲੈ ਕੇ ਮਗਰੋਂ ਆ ਕੇ ਉੱਨੀ ਸੌ ਨੂੰ ਵਿਕ ਗਿਆ ਸੀ।
ਅੱਛਾ।
ਹਾਂਜੀ
ਠੀਕ ਹੈ ਜੀ। ਜਿਵੇਂ ਇਹਦਾ ਹਰ ਸਾਲ ਤੁਸੀਂ ਲਾਉਣੇ ਹੋ, ਘੱਟ ਤੋਂ ਘੱਟ ਝਾੜ ਇਹਦਾ ਕਿੰਨਾ ਕੁ ਹੁੰਦਾ?
ਹਾਂਜੀ।
ਜੇ ਪੂਰਾ ਮੌਸਮ ਵਧੀਆ ਲੱਗ ਜੇ ਤੇ ਵੱਧ ਤੋਂ ਵੱਧ ਕਿੰਨਾ ਕੁ ਝਾੜ ਆ ਜਾਂਦਾ?
ਨਹੀਂ, ਪਝੱਤਰ ਨੂੰ ਕਦੇ ਵਧੇ ਵਧੇ, ਹਾਂ ਬਈ ਸੱਠ ਦੇ ਤੱਕ ਬਾਹਠ ਵੀ ਹੋ ਸਕਦਾ, ਹੋ ਹੀ ਜਾਂਦਾ ਇਹਨਾਂ ਦਾ ਸੱਠ ਬਾਹਠ ਦਾ।
ਪਝੱਤਰ ਤੋਂ ਨਹੀਂ ਵਧਿਆ। ਘੱਟ ਤੋਂ ਘੱਟ ਸੱਠ ਤੱਕ ਦਾ ਹੋ ਹੀ ਜਾਂਦਾ। ਜੇ ਆਪਾਂ ਖਰਚੇ ਦੀ ਗੱਲ ਕਰੀਏ, ਖਰਚਾ ਕਿੰਨਾ ਕੁ ਹੋ ਜਾਂਦਾ ਇਹਦੇ ਤੇ?
ਖਰਚਾ ਹੀ ਹੋ ਗਈ, ਰੇਹ ਹੋ ਗਈ, ਦੋ ਸਪਰੇਅ ਹੋਊਗਾ।
ਹਾਂਜੀ। ਬਾਕੀ ਕੱਦੂ ਵਾਹੀ ਦਾ ਖਰਚਾ ਹੋ ਗਿਆ।
ਹਾਂ, ਇਹ ਵਾਈ ਦਾ ਖਰਚਾ ਜੀ। ਹਾਂਜੀ ਹਾਂਜੀ।
ਠੀਕ ਹੈ ਜੀ। ਤੁਹਾਡੇ ਪਿੰਡ ਕਿੰਨਾ ਕੁ ਲੱਗਦਾ ਇਹ, ਕਿੰਨੇ ਕੁ ਰਕਬੇ 'ਚ ਲੱਗਦਾ ਝੋਨਾ ਇਹ?
ਐਨ ਕਿ ਦੋ ਹਿੱਸੇ ਲੱਗ ਗਿਆ, ਇੱਕ ਹਿੱਸੇ ਰਹਿ ਗਏ। ਹਾਂਜੀ, ਅੱਧੋ ਜਾਈ ਲੱਗ ਗਿਆ ਜੀ।
ਅੱਛਾ, ਅੱਧੋ ਜ਼ਿਆਦਾ ਹੀ ਲੱਗ ਗਿਆ ਹੈ। ਕੀ ਕਾਰਨ ਹੈ ਇਹਦਾ ਇੰਨਾ ਲੱਗਣ ਦਾ?
ਇਹ ਕਾਰਨ ਆਹ ਹੀ ਹੋ ਗਿਆ ਜੀ, ਪਰ ਆ ਗਿਆ ਰੇਟ ਬਾਸਮਤੀ ਦਾ ਵੀ, ਐਂ ਬਸ ਵੀ ਹੋਰ ਲਾ ਲਾਂਗੇ, ਪਹਿਲਾਂ ਇਹ ਲਾ ਲਈਏ।
ਅੱਛਾ।
ਹੂੰ।
ਜਿਵੇਂ ਹੁਣ ਆਪਣਾ ਇਹ ਕਿੰਨੇ ਦਿਨ ਹੋ ਗਏ ਲੱਗੇ ਨੂੰ ਝੋਨੇ ਨੂੰ, ਚੱਲਿਆ ਖੜਾ ਆਪਣਾ?
ਇਹਨੇ ਤਾਂ ਹੋਏ ਹੋਣੇ ਮਾਂ ਦਸ ਕੁ ਜੀ।
ਦਸ ਦਿਨ ਹੋ ਗਏ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਜਦੋਂ ਇਹ ਵੱਢਿਆ ਗਿਆ ਇਸ ਖੇਤ ਦੇ ਵਿੱਚ, ਫਿਰ ਤੁਸੀਂ ਕਿਹੜੀ ਵੈਰਾਈਟੀ ਲਾਓਗੇ?
ਪੰਦਰਾਂ ਸੌ ਨੌ ਜੀ।
ਪੰਦਰਾਂ ਸੌ ਨੌ ਬਾਸਮਤੀ।
ਹਾਂਜੀ।
ਠੀਕ ਹੈ ਜੀ। ਉਦੋਂ ਫਿਰ ਵਾਹ ਵੂਹ ਕੇ ਕੱਦੂ ਕਰਦੇ ਹੋ ਕਿ ਉਵੇਂ ਨੱਪ ਦਿੰਦੇ ਹੋ?
ਨਾ ਜੀ, ਇਹਨੂੰ ਵੱਢ ਕੇ ਤੇ ਪਾਣੀ ਛੱਡ ਕੇ ਵਿੱਚ ਹੀ ਕਰਤੇ ਪਰਾਲੀ ਵਿੱਚ ਹੀ।
ਵਿੱਚ ਉਵੇਂ ਹੀ ਕੱਦੂ ਕਰ ਦਿੰਦੇ ਹੋ?
ਹਾਂ, ਦੋ ਵਾਰ ਮਾਰਦੇ ਰੂਟਾਵੇਟਰ, ਇੱਕ ਦਿਨ ਮਾਰ ਕੇ ਛੱਡ ਦਈਦਾ, ਦੂਜੇ ਦਿਨ ਵੀ ਤੀਜੇ ਦਿਨ ਤੇ ਐਂ ਪੂਰਾ ਜੀ ਪੂਰਾ ਜੀ।
ਅੱਛਾ। ਠੀਕ ਹੈ। ਝਾੜ ਦੇ ਜਾਂਦਾ ਬਾਸਮਤੀ ਅੱਗੇ ਘੱਟ ਟਾਈਮ 'ਚ ਹਨਾ?
ਹਾਂਜੀ, ਪਚਵੰਜਾ ਸੱਠ ਮਣ ਹੋ ਜਾਂਦਾ।
ਠੀਕ ਠੀਕ ਹੈ ਜੀ। ਦੂਜੀ ਗੱਲ ਆ ਗਈ ਪਾਣੀ ਦੀ। ਝੋਨਾ ਪਾਣੀ ਦੀ ਫਸਲ ਆ, ਇਹਨੂੰ ਫਿਰ ਪਾਣੀ ਕਿੰਨਾ ਕੁ ਲੱਗਦਾ ਹੈਗਾ?
ਹੂੰ।
ਜਿਵੇਂ ਦੂਜਾ ਝੋਨਾ ਪੂਸੇ ਦੀ ਗੱਲ ਕਰੀਏ, ਪਾਣੀ ਜ਼ਿਆਦਾ ਲੈਂਦਾ, ਲੰਮਾ ਟਾਈਮ ਦੀ ਫਸਲ ਹੁੰਦੀ ਹੈ।
ਨਹੀਂ, ਪਾਣੀ ਤਾਂ ਆਹੀ ਆ ਬਸ, ਪੰਜਾਂ ਚਰਾਂ ਤੋਂ ਸੁਕਾ ਕੇ ਲਾਇਆ ਕਰਾਂਗੇ, ਬਾਹਲਾ ਨੀ ਗਾ।
ਅੱਛਾ।
ਹੁਣ ਲਾਈਟ ਦੀ ਦਿੱਕਤ ਆਈ, ਪਹਿਲਾਂ ਲਾਈਟ ਫੁੱਲ ਆਈ, ਮੋਟਰ ਖੜੀਆਂ ਰਹਿੰਦੀਆਂ ਸੀਗੀਆਂ, ਅੱਜ ਫਿਰ ਦਿਨੇ ਬੰਦ ਕਰਤੀਆਂ ਚਲਾ ਕੇ।
ਹੂੰ। ਅੱਛਾ। ਠੀਕ ਹੈ। ਬਿਜਲੀ ਦੀ ਬਾਲ ਦਿਓ ਤੁਸੀਂ ਕਿ ਨਹਿਰੀ ਪਾਣੀ ਵੀ ਲੱਗਦਾ?
ਹਾਂਜੀ, ਬਿਜਲੀ ਨਹਿਰੀ ਵੀ ਲੱਗਦਾ ਜੀ।
ਨਹਿਰੀ ਵੀ ਲੱਗਦਾ।
ਹਾਂਜੀ, ਉਹ ਵੀ ਲਾਈਟ ਆਉਣ ਲੱਗ ਗਈ।
ਠੀਕ ਹੈ ਜੀ। ਠੀਕ ਹੈ ਜੀ।
ਇਹ ਦੋਸਤੋ ਸਾਰੀ ਜਾਣਕਾਰੀ ਤੁਹਾਨੂੰ ਦਿੱਤੀ ਆ ਹਨਾ। ਪਿੰਡ ਦੋਦਾ ਜੀ ਤੇ ਬਠਿੰਡਾ ਮੁਕਤਸਰ ਰੋਡ ਤੇ ਹੈਗਾ ਝੋਨਾ ਇਹ ਲੱਗਿਆ ਹੋਇਆ। ਐਤਕੀ ਬਹੁਤ ਰਕਬੇ ਦੇ ਵਿੱਚ ਝੋਨਾ ਲੱਗਿਆ ਤੇ ਇਹਨੂੰ ਸੱਠਾ ਝੋਨਾ ਕਹਿੰਦੇ ਆ। ਵੱਧ ਤੋਂ ਵੱਧ ਦਿਨ ਇਹ ਪਝੱਤਰ ਦਿਨ ਲੈ ਜਾਂਦਾ, ਜਿਵੇਂ ਢਾਈ ਮਹੀਨਿਆਂ ਦੇ ਵਿੱਚ ਬਾਈ ਨੇ ਦੱਸਿਆ ਹਨਾ, ਢਾਈ ਤੋਂ ਤਿੰਨ ਮਹੀਨਿਆਂ ਦੇ ਵਿੱਚ ਵਿੱਚ ਇਹ ਵੱਢਿਆ ਜਾਂਦਾ ਤੇ ਉਸ ਤੋਂ ਬਾਅਦ ਇੱਥੇ ਘੱਟ ਸਮੇਂ ਵਾਲੀਆਂ ਵੈਰਾਈਟੀਆਂ ਲੱਗਦੀਆਂ, ਜਿਵੇਂ ਪੰਦਰਾਂ ਸੌ ਨੌ ਹੋ ਗਈ। ਸਬਜ਼ੀ ਸੁਬਜ਼ੀ ਵੀ ਲੱਗਦੀ ਹੋਊਗੀ ਜੀ ਕਿ ਨਹੀਂ ਲਾਉਂਦੇ ਸਬਜ਼ੀ?
ਨਹੀਂ ਜੀ, ਉਦੋਂ ਮੀਂਹ ਪੈਣ ਲੱਗ ਜਾਂਦੇ।
ਮੀਂਹ ਪੈਣ ਲੱਗ ਜਾਂਦੀ ਹੈ।
ਹਾਂਜੀ, ਹਾਂ, ਸੋਲਾਂ ਬਾਨਵੇਂ ਵੀ ਲੱਗ ਜਾਂਦਾ ਤੇ ਛੱਬੀ ਵੀ ਲੱਗ ਜਾਂਦਾ ਜੀ।
ਠੀਕ ਹੈ ਜੀ। ਅੱਛਾ। ਹੂੰ। ਆਪਣੇ ਕੋਲੇ ਕਿੰਨਾ ਟੋਟਲ ਕਿੰਨੇ ਕਿੱਲੇ ਲੱਗੇ ਐਤਕੀ ਝੋਨੇ ਦੇ ਇਹਦੇ?
ਸਾਢੇ ਉੱਨੀ ਕਿੱਲੇ ਜੀ।
ਸਾਢੇ ਉੱਨੀ ਕਿੱਲੇ।
ਹਾਂਜੀ।
ਠੇਕੇ ਤੇ ਲਿਆ ਹੋਇਆ ਜੀ?
ਹਾਂਜੀ, ਆਪਦੇ ਅੱਸੀ ਹਜ਼ਾਰ ਚੱਲੀ ਜਾਂਦਾ ਜੀ।
ਠੇਕਾ ਠੂਕਾ ਕਿੰਨਾ ਚੱਲੀ ਜਾਂਦਾ ਆਪਣੇ ਇੱਥੇ? ਅੱਸੀ ਹਜ਼ਾਰ।
ਹਾਂਜੀ।
ਬਹੁਤ ਆ, ਠੇਕਾ ਵੀ ਬਹੁਤ ਹੋ ਗਿਆ ਹਨਾ।
ਹਾਂਜੀ ਹਾਂਜੀ।
ਠੀਕ ਹੈ ਜੀ। ਸੋ ਦੋਸਤੋ ਇਹ ਵੀਡੀਓ ਦਾ ਮਕਸਦ ਸੀਗਾ ਤੁਹਾਨੂੰ ਜਾਣਕਾਰੀ ਦੇਣਾ, ਕਿਉਂਕਿ ਫੇਸਬੁੱਕ ਤੇ ਬਹੁਤ ਲੋਕ ਵੀਡੀਓ ਪਾਈ ਜਾਂਦੇ ਆ ਵੀ ਬਾਈ ਆਹ ਕਿਹੜੀ ਸਟੇਟ ਆ ਦੱਸੋ ਜਿੱਥੇ ਝੋਨਾ ਲੱਗੀ ਜਾਂਦਾ, ਇੱਕ ਪਾਸੇ ਕੰਬਾਈਨ ਚੱਲੀ ਜਾਂਦੀ ਆ। ਇਹ ਆਪਣੇ ਪੰਜਾਬ 'ਚ ਹੀ ਲੱਗਦਾ ਬਾਈ, ਮੁਕਤਸਰ ਜ਼ਿਲ੍ਹੇ 'ਚ ਹੀ ਲੱਗਦਾ ਹੈਗਾ। ਤੇ ਕੋਈ ਹੋਰ ਵੀ ਪਿੰਡ ਆ ਜਿੱਥੇ ਇਹ ਲੱਗਦਾ ਕਿ ਤੁਹਾਡੇ ਪਿੰਡ ਹੀ ਲੱਗਦਾ ਜੀ?
ਫਕਸਾ ਥੇੜੀ ਲੱਗਿਆ ਜੀ, ਰਪਾਣੀ ਲੱਗਿਆ।
ਫਕਰਸਰ ਥੇੜੀ, ਰੁਪਾਣੇ ਵੀ ਲੱਗਿਆ।
ਹਾਂ, ਰਪਾਣੀ ਵੀ ਲੱਗਿਆ, ਸੋ ਪਾਣੀ ਲੱਗਿਆ ਜੀ।
ਜਿੱਥੇ ਜਿੱਥੇ ਸੇਮ ਦੀ ਮਾਰ ਆਈ ਸੀਗੀ ਉੱਥੇ ਉੱਥੇ ਲੱਗਦਾ ਹਨਾ, ਵਾਹਣ ਜਿੱਥੇ ਭਾਰੇ ਆ, ਜਿਵੇਂ ਨੇੜੇ ਆ ਪਾਣੀ।
ਹਾਂਜੀ ਹਾਂ ਹਾਂਜੀ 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 ਹਾਂਜੀ
ਠੀਕ ਆ ਬਾਈ ਜੀ, ਬਹੁਤ ਬਹੁਤ ਧੰਨਵਾਦ ਤੁਸੀਂ ਜਾਣਕਾਰੀ ਦਿੱਤੀ ਹਨਾ।
ਹਾਂਜੀ।
ਤੇ ਆਪਣਾ ਵੀ ਇਹੀ ਮਕਸਦ ਸੀਗਾ ਵੀ ਆਪਾਂ ਦਿਖਾ ਸਕੀਏ। ਆਹ ਤੁਸੀਂ ਦੁਬਾਰੇ ਦੇਖ ਲਓ ਬਾਈ, ਝੋਨਾ ਚੱਲਿਆ ਹੋਇਆ, ਇਹ ਦਸ ਦਿਨ ਹੋ ਗਿਆ ਲੱਗੇ ਨੂੰ। ਠੀਕ ਹੈ ਬਾਈ, ਧੰਨਵਾਦ ਸਾਰਿਆਂ ਦਾ ਬਹੁਤ ਬਹੁਤ ਜੀ। ਹਾਂਜੀ ਦੋਸਤੋ, ਚੌਦਾਂ ਮਈ ਦੋ ਹਜ਼ਾਰ ਚੌਵੀ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਹਾਂ ਬਾਈ। ਤੇ ਆਪਣੇ ਜੋ ਹਜੇ ਬਹੁਤੇ ਬੰਦੇ ਸਕੀਮ ਲਾਈ ਜਾਂਦੇ ਹੋਣਗੇ, ਸੋਚੀ ਜਾਂਦੇ ਹੋਣਗੇ ਵੀ ਐਤਕੀ ਝੋਨੇ ਦੀ ਕਿਹੜੀ ਵੈਰਾਈਟੀ ਲਾਈਏ, ਬਾਸਮਤੀ ਲਾਈਏ, ਮੁੱਛਲ ਲਾਈਏ ਕਿ ਪਰਮਲ ਲਾਈਏ। ਤੇ ਹਜੇ ਆਪਾਂ ਜੱਕਾਂ ਤੱਕਾਂ 'ਚ ਹੋਵਾਂਗੇ, ਸਕੀਮਾਂ ਲਾਈ ਜਾਂਦੇ ਹੋਵਾਂਗੇ ਵੀ ਐਤਕੀ ਕਿਹੜੀ ਵੈਰਾਈਟੀ ਲੱਗੂਗੀ। ਪਰ ਆਹ ਤੁਸੀਂ ਦੇਖ ਲਓ ਬਈ, ਚੌਦਾਂ ਤਰੀਕ ਦੀ ਵੀਡੀਓ ਆ ਤੇ ਝੋਨਾ ਚੱਲਿਆ ਹੋਇਆ ਬਈ, ਤੇ ਆਪਣੇ ਪੰਜਾਬ ਦੀ ਵੀਡੀਓ ਆ। ਆਹ ਤੁਸੀਂ।